ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ Malwa farm information channel ਤੇ। ਹੁਣ ਜਿਹੜੇ ਇੱਕਾ ਦੁੱਕਾ ਥਾਵਾਂ ਤੇ ਜਾਂ ਆਪਾਂ ਕਹਿ ਲਈਏ ਜਿਨ੍ਹਾਂ ਭਰਾਵਾਂ ਨੇ ਆਲੂ ਵਗੈਰਾ ਲਾਉਣੇ ਨੇ, ਉੱਥੇ ਬਾਸਮਤੀ ਬੀਜੀ ਹੋਈ ਸੀਗੀ, ਉੱਥੇ ਬਾਸਮਤੀ ਲਾਈ ਹੋਈ ਸੀ ਜਾਂ ਹਾਈਬ੍ਰਿਡ ਘੱਟ ਟਾਈਮ ਵਾਲੇ ਬਿਲਕੁਲ ਸ਼ੋਰਟ ਟਰਮ ਦੀਆਂ ਜਿਹੜੀਆਂ ਵੈਰਾਈਟੀਆਂ ਨੇ ਉਹ ਲਾਈਆਂ ਹੋਈਆਂ ਸੀ, ਜਾਂ ਖਾਸ ਕਰਕੇ 1509 ਲਾਈ ਸੀ। 1847 ਅਜੇ ਅਗਲੇ ਹਫਤੇ ਆਉਣੀ ਹੈਗੀ। ਤਾਂ ਕਿਸੇ ਕਿਸੇ ਭਰਾ ਨੇ 1692 ਲਾਈ ਸੀ, ਤਾਂ ਉੱਥੇ ਖਾਸ ਕਰਕੇ 1509 ਨੂੰ ਹੀ ਤਰਜੀਹ ਦਿੰਦੇ ਆ ਬਹੁਤ ਸਾਰੇ ਕਿਸਾਨ ਭਰਾ, ਕਿਉਂਕਿ 1692 ਜਿਹੜੀ ਉਹਨੂੰ ਡਿੱਗਣ ਦੀ ਪ੍ਰੋਬਲਮ ਸਭ ਤੋਂ ਵੱਧ ਆ। ਤਾਂ ਉਹਦੇ ਝਾੜ ਬਾਰੇ ਗੱਲਬਾਤ ਕਰਦੇ ਹਾਂ ਕਿਸਾਨ ਭਰਾ, ਸ਼ੁਰੂਆਤੀ ਝਾੜ ਕਿਹੋ ਜਿਹੇ ਰਹੇ, ਕਿਉਂਕਿ ਆਪਣੇ ਲਵੇ ਬਹੁਤ ਸਾਰੇ ਕਿਸਾਨ ਭਰਾ ਅਜਿਹੇ ਜੁੜੇ ਹੋਏ ਨੇ ਜਿਹੜੇ ਜਾਂ ਤਾਂ ਆਲੂ ਦੀ ਖੇਤੀ ਕਰਦੇ ਨੇ ਜਾਂ ਹੋਰ ਕਿਸੇ ਤਰੀਕੇ ਦੇ ਨਾਲ ਅਗੇਤਾ ਝੋਨਾ ਲਾਉਂਦੇ ਨੇਗੇ, ਭਾਵੇਂ ਉਹ ਅੱਧਾ ਲਾਉਂਦੇ ਆ, ਭਾਵੇਂ ਸਾਰਾ ਲਾਉਂਦੇ ਆ, ਜਾਂ ਆਪਣੇ ਖੇਤ ਦੇ ਵਿੱਚੋਂ ਚੌਥਾ ਹਿੱਸਾ ਅਗੇਤੇ ਝੋਨੇ ਦਾ ਲਾਉਂਦੇ ਆ, ਜਿਹੜਾ ਕਿ ਇਹਨਾਂ ਦਿਨਾਂ ਦੇ ਵਿੱਚ ਵੱਢਿਆ ਜਾਂਦਾ ਅਤੇ ਜਾਂ ਪਿਛਲੇ ਹਫ਼ਤੇ ਤੋਂ ਜਿਹੜੀ ਕਟਾਈ ਆ ਉਹ ਸ਼ੁਰੂ ਹੋ ਚੁੱਕੀ ਆ। ਤਾਂ ਕਿੰਨੇ ਕੁ ਝਾੜ ਰਹਿ ਰਹੇ ਨੇ 1509, ਉਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿਸਾਨ ਭਰਾਵੋ। ਉਸ ਤੋਂ ਪਹਿਲਾਂ ਨਵੇਂ ਚੈਨਲ ਨਾਲ ਜੁੜੇ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ, ਅਗਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਤੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੇਸਬੁੱਕ ਪੇਜ ਫੋਲੋ ਕਰ ਲਿਓ। ਸੋ ਗੱਲ ਕਰੀਏ ਕਿਸਾਨ ਭਰਾਵੋ ਅਗੇਤੇ ਝਾੜ ਦੀ, ਇਹ ਹਰ ਵਾਰੀ ਆਪਾਂ ਕਹਿ ਲਈਏ ਸੱਠਾ ਨਹੀਂ ਲੱਗਦਾ ਹੁੰਦਾ, ਕਿਉਂਕਿ ਅਗੇਤੇ ਝਾੜ ਨੇ ਜਿਹੜੇ ਇੱਕ ਅੱਧਾ ਸਾਲ ਚੰਗੇ ਰਹਿ ਜਾਂਦੇ, ਬਾਕੀ ਦੇ ਸਾਲਾਂ ਦੇ ਵਿੱਚ ਇਹਨਾਂ ਨੇ ਲਗਭਗ ਘੱਟ ਹੀ ਨਿਕਲਣਾ ਹੁੰਦਾ। ਪਰ ਫਿਰ ਵੀ ਕਿਤੇ ਵੀ ਜਾ ਕੇ ਬਹੁਤ ਘੱਟ ਚਾਂਸਸ ਹੁੰਦੇ ਆ ਜਿਹੜੇ ਪਸੇਤੇ ਝੋਨੇ ਦੇ ਨਾਲ ਇਹਨਾਂ ਨੂੰ ਜੇਕਰ ਆਪਾਂ ਕੰਪੀਟ ਕਰਕੇ ਦੇਖੀਏ ਤਾਂ ਉੱਥੇ ਤੱਕ ਪਹੁੰਚ ਜਾਣ। ਪਰ ਕਿਤੇ ਨਾ ਕਿਤੇ ਜਿਹੜੀ ਤੀਸਰੀ ਫਸਲ ਆ ਉਹ ਬੈਨੀਫਿਟ ਦੇ ਕੇ ਜਾਂਦੀ ਆ। ਬਹੁਤ ਸਾਰੇ ਵੀਰ ਇਸ ਫਸਲ ਨੂੰ ਸੱਠਾ ਮੰਨਦੇ ਆ ਅਤੇ ਦੂਸਰੀਆਂ ਫਸਲਾਂ ਨੂੰ ਪੱਕੀ ਫਸਲ ਮੰਨਦੇ ਆ, ਤਾਂ ਇਸੇ ਕਰਕੇ ਉਹ ਭਰਾ ਕਾਫੀ ਵੱਡੇ ਰਕਬੇ ਦੇ ਵਿੱਚ ਲਾ ਲੈਂਦੇ ਆ ਅਤੇ ਜਿੰਨਾ ਵੀ ਹੋ ਜਾਂਦਾ ਉਹ ਇਸ ਨੂੰ ਸੱਠਾ ਮੰਨਦੇ ਆ। ਪਰ ਫਿਰ ਵੀ ਚਲੋ ਖੇਤੀ ਖੇਤੀ ਆ। ਝਾੜ ਦੀ ਗੱਲ ਕਰੀਏ ਕਿਸਾਨ ਭਰਾਵੋ, ਜਿਹੜੇ 1509 ਬਹੁਤ ਸਾਰੇ ਕਿਸਾਨ ਭਰਾਵਾਂ ਨੇ ਵੱਢੀ ਆ, ਆਪਣੇ ਲਵੇ ਕਈ ਕਿਸਾਨ ਭਰਾਵਾਂ ਦੇ ਫੋਨ ਆਏ ਜਾਂ ਉਹਨਾਂ ਦੇ ਮਿੱਤਰ ਪਿਆਰਿਆਂ ਨੇ ਵੱਢੀ ਆ, ਤਾਂ ਉੱਥੇ ਉਹਨਾਂ ਦਾ ਜਿਹੜਾ ਝਾੜ ਹੈਗਾ ਉਹ ਲਗਭਗ ਆਪਾਂ ਕਹਿ ਲਈਏ ਕਿ 18 ਤੋਂ ਲਾ ਕੇ ਐਂਡ ਟੂ ਐਂਡ 20 ਕੁਇੰਟਲ ਤੱਕ ਆਇਆ। ਇੱਕ ਭਰਾ ਨੇ ਨੋਟ ਕਰਾਇਆ ਗਾ 22.5 ਕੁਇੰਟਲ ਦਾ ਝਾੜ ਆ ਜਿਹੜਾ ਆਇਆ, ਕਹਿਣ ਦਾ ਭਾਵ 55 56 ਕੁ ਮਣ ਦਾ ਨਹੀਂ, ਲਗਭਗ ਪਰ ਏਕੜ ਦਾ 8 ਕਨਾਲਾਂ ਦੇ ਸਟੈਂਡਰਡ ਕਿੱਲੇ ਦਾ ਝਾੜ ਆ ਜਿਹੜਾ ਉਹ 50 ਕੁ ਮਣ ਹੀ ਆਇਆ। 50 ਮਣ ਤੋਂ ਥੱਲੇ ਥੱਲੇ ਕਹਿ ਸਕਦੇ ਹਾਂ, ਪਲੱਸ ਨਹੀਂ। ਪਰ ਜੇਕਰ ਆਪਾਂ 50 ਦੀ ਐਵਰੇਜ ਵੀ ਮੰਨੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਜਿਨ੍ਹਾਂ ਭਰਾਵਾਂ ਨੇ ਅੱਜ ਤੋਂ 5-6 ਦਿਨ ਪਹਿਲਾਂ ਇੱਕ ਭਰਾ ਨੇ ਗੱਲਬਾਤ ਕੀਤੀ ਕਿ ਉਹਨਾਂ ਨੇ ਝੋਨਾ ਵੇਚਿਆ, ਤਾਂ ਉੱਥੇ ਉਹਨਾਂ ਦਾ ਰੇਟ ਸੀਗਾ ਜਿਹੜਾ ਉਹ 3370 ਰੁਪਏ ਲੱਗਿਆ। ਤਾਂ ਕਿਉਂਕਿ ਵੱਖੋ ਵੱਖਰੇ ਏਰੀਆ ਦੇ ਭਰਾ ਜਿਹੜੀ ਜਾਣਕਾਰੀ ਉਹ ਸਾਂਝੀ ਕਰਦੇ ਨੇ, ਤਾਂ 3370 ਦੇ ਨਾਲ ਜਿਹੜਾ 20 ਕੁਇੰਟਲ ਨੂੰ ਮਲਟੀਪਲਾਈ ਕਰ ਸਕਦੇ, ਇਹ ਲਗਭਗ 66 67 ਕੁ ਹਜ਼ਾਰ ਦਾ ਝੋਨਾ ਜਿਹੜਾ ਪਰ ਏਕੜ ਦੇ ਵਿੱਚ ਹੋਇਆ, ਜਿਹੜਾ ਕਿ ਪਸੇਤੇ ਝੋਨੇ ਦੇ ਕਿਤੇ ਲਵੇ ਲਾਉਣੇ ਵੀ ਨਹੀਂ ਲੱਗਦਾ ਜਾ ਕੇ। ਫਿਰ ਵੀ ਉਹੀ ਗੱਲ ਆ ਜਾਂਦੀ, ਤੀਸਰੀ ਫਸਲ ਕਰਕੇ ਲਾਉਣਾ ਪੈਂਦਾ। ਇਸ ਵਾਰ ਕਿਉਂ ਨਹੀਂ ਝਾੜ ਆਏ, ਉਹਦਾ ਇੱਕ ਕਾਰਨ ਬਣਦਾ ਕਿਸਾਨ ਭਰਾਵੋ।
ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਆਪਾਂ ਨੂੰ ਸਭ ਨੂੰ ਹੀ ਪਤਾ ਕਿ ਮਾਹੌਲ ਕਿਹੋ ਜਿਹਾ ਰਿਹਾ ਸੀਗਾ, ਮੀਂਹ ਕਣੀ ਦਾ ਮਾਹੌਲ ਚੱਲ ਰਿਹਾ ਸੀ। ਕਿਸਾਨ ਭਰਾਵੋ, ਉਸ ਮੀਂਹ ਕਣੀ ਤੋਂ ਪਹਿਲਾਂ ਬਹੁਤ ਸਾਰੇ ਝੋਨੇ ਨਿਸਰੇ ਸੀ ਜਾਂ ਉਹਦੇ ਵਿੱਚ ਹੀ ਨਿਸਰੇ ਨੇ, ਜ਼ਿਆਦਾਤਰ ਝੋਨੇ ਉਹਦੇ ਵਿੱਚ ਹੀ ਨਿਸਰੇ, ਥੋੜ੍ਹੇ ਘਣੇ ਝੋਨੇ ਸੀ ਜਿਹੜੇ ਪਹਿਲਾਂ ਟੱਪ ਗਏ ਸੀ। ਪਰ ਉੱਥੇ ਦੋ ਤਿੰਨ ਗੱਲਾਂ ਦੀ ਕਮੀ ਮਹਿਸੂਸ ਕੀਤੀ ਹੈ ਜਿਹੜੀ ਕਿ ਕਿਸਾਨ ਭਰਾਵਾਂ ਦੇ ਨਾਲ ਗੱਲਬਾਤ ਹੁੰਦੀ ਹੈ। ਇੱਕ ਤਾਂ ਜਿਹੜੀਆਂ ਤੱਤਾਂ ਵਾਲੇ ਛਿੜਕਿਆ ਸੀਗੇ, ਜਿਹੜੇ ਅਗੇਤੇ ਝੋਨੇ ਤੇ ਖਾਸ ਕਰਕੇ ਪੋਟਾਸ, ਜ਼ਿੰਕ ਜਾਂ ਆਪਾਂ ਕਹਿ ਲਈਏ ਜਾਂ ਫਾਸਫੋਰਸ ਵਾਲੇ ਜਿਹੜੇ ਛਿੜਕਿਆ ਕਰਨੇ ਹੁੰਦੇ ਆ, ਉਹਨਾਂ ਛਿੜਕਿਆ ਤੋਂ ਬਹੁਤ ਸਾਰੇ ਝੋਨੇ ਨੇ ਜਿਹੜੇ ਜਾਂ ਬਾਸਮਤੀ ਨੇ ਵਾਂਝੇ ਰਹਿ ਗਏ। ਤਾਂ ਉੱਥੇ ਇਹ ਇੱਕ ਬਹੁਤ ਵੱਡਾ ਕਾਰਨ ਆ। ਹੁਣ ਪਿਛਲੇ ਦਿਨਾਂ ਦੇ ਵਿੱਚ ਜਦੋਂ ਪਕਾਈ ਹੋਣੀ ਸੀ ਝੋਨੇ ਦੀ, ਉਸ ਟਾਈਮ 'ਤੇ ਜਾ ਕੇ ਇੱਕਦਮ ਧੁੱਪ ਪੈ ਗਈ ਤੇ ਉੱਥੇ ਜਾ ਕੇ ਜਿਹੜਾ ਝੋਨੇ ਦਾ ਭਾਰ ਆ ਉਹ ਲੋਸ ਹੋ ਗਿਆ। ਤੋਂ ਦੋ ਵੱਡੇ ਕਾਰਨ ਨੇ ਜਿਹੜੇ ਕਿਸਾਨ ਭਰਾਵਾਂ ਦੇ ਨਾਲ ਗੱਲਬਾਤ ਕਰਕੇ, ਜੋ ਕਿਸਾਨ ਭਰਾ ਘੱਟ ਝਾੜ ਨੂੰ ਆਪਦੇ ਪਿੰਡ ਤੇ ਹੰਢਾ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਕੇ ਇਹ ਚੀਜ਼ ਨਿਕਲ ਕੇ ਸਾਹਮਣੇ ਆਈ ਹੈ, ਕਿਉਂਕਿ ਪਿਛਲੇ ਸਾਲਾਂ ਦੀ ਪ੍ਰੈਕਟਿਸ ਤੇ ਇਸ ਸਾਲ ਦੀ ਪ੍ਰੈਕਟਿਸ ਦੇ ਵਿੱਚ ਫਰਕ ਆ। ਤਾਂ ਨਾਲ ਦੀ ਨਾਲ ਜੇਕਰ ਆਪਾਂ ਘੱਟ ਟਾਈਮ ਵਾਲੇ ਹਾਈਬ੍ਰਿਡ ਕਿਸਮਾਂ ਦੀ ਗੱਲ ਕਰੀਏ ਕਿਸਾਨ ਭਰਾਵੋ, ਉਹਨਾਂ ਨੇ ਵੀ 28 ਕੁਇੰਟਲ ਨੂੰ ਟੱਚ ਨਹੀਂ ਕੀਤਾ, ਉਹਨਾਂ ਦੇ ਨਾਲ ਵੀ ਇਹੀ ਵਾਪਰਿਆ। ਭਾਵੇਂ ਕਿ ਉਹਨਾਂ ਭਰਾਵਾਂ ਦੀ ਬਹੁਤ ਪ੍ਰੈਕਟਿਸ ਹੁੰਦੀ ਹੈ, ਇਹਨਾਂ ਦਿਨਾਂ ਦੇ ਵਿੱਚ ਉਹ ਕਾਫੀ ਛਿੜਕਿਆ ਕਰ ਜਾਂਦੇ NPK ਵਗੈਰਾ ਦੇ, ਤਾਂ ਜਾ ਕੇ ਉਹ ਝਾੜ ਲੈਂਦੇ ਨੇ। ਪਰ ਇਸ ਵਾਰ ਉਹ ਚੀਜ਼ ਜਿਹੜੀ ਉਹ ਆਪਾਂ ਕਹਿ ਲਈਏ ਕਿ ਉਹਦੇ ਤੋਂ ਵਾਂਝੇ ਰਹਿ ਗਏ ਝੋਨੇ ਤੇ ਜਿਹੜੇ ਖਾਸ ਕਰਕੇ ਪਰਮਲ ਕਿਸਮਾਂ ਵੀ ਸੀ, ਹਾਈਬ੍ਰਿਡ ਕਿਸਮਾਂ, ਉਹਨਾਂ ਦਾ ਝਾੜ ਵੀ ਆ ਐਂਡ ਟੂ ਐਂਡ 28 ਕੁਇੰਟਲ ਤੱਕ ਦੀ ਅੱਜ ਤੱਕ ਜਿਹੜੀ ਆਪਣੇ ਕੋਲੇ ਰਿਪੋਰਟ ਆਈ ਆ ਉਹ ਆਈ ਹੈਗੀ। ਤਾਂ ਅਗੇਤੇ ਝੋਨੇ ਨੇ ਜਿਹੜੇ ਕੋਈ ਬਾਹਲੇ ਵਧੀਆ ਨਹੀਂ ਰਹੇ, ਪਰ ਆਸ ਕਰਦੇ ਹਾਂ ਜਿਹੜੇ ਦੂ ਅਗਲੀ ਡਿਟੇਲ ਆਊਗੀ, ਜਿਹੜੀ ਅਗਲੇ ਝੋਨੇ ਆਉਣਗੇ, ਉਹ ਆਪਾਂ ਸਮਝ ਸਕਦੇ ਹਾਂ ਕਿ ਉਹਨਾਂ ਦਾ ਝਾੜ ਆਟੋਮੈਟਿਕਲੀ ਚੰਗਾ ਰਹਿਣ ਦੇ ਅਸਾਰ ਨੇਗੇ। ਪਰ ਤੇ ਨਾਲ ਦੀ ਨਾਲ ਜਿਹੜੇ ਹੁਣ ਭਰਾ ਅੱਗੇ ਵੱਢਣ ਜਾ ਰਹੇ ਨੇਗੇ ਝੋਨੇ, ਤਾਂ ਉੱਥੇ ਵੀ ਕਿਤੇ ਨਾ ਕਿਤੇ ਜਿਹੜੀ ਰੇਟਾਂ ਦੀ ਮਾਰ ਆ ਹੋ ਸਕਦਾ ਕਿਸਾਨ ਭਰਾ, ਕਿਉਂਕਿ ਉਹ 3000 ਦੇ ਇੱਧਰ ਉੱਧਰ ਰੇਟ ਘੁੰਮੀ ਜਾਂਦੇ ਨੇ ਹੁਣ ਬਾਸਮਤੀ ਦੇ ਮੰਡੀਆਂ ਦੇ ਵਿੱਚ, ਕਿਤੇ 100 ਵੱਧ ਕਿਤੇ 200 ਘੱਟ, ਉੱਥੇ ਵੀ ਬਾਸਮਤੀ ਤੇ ਮਾਰ ਆ ਜਿਹੜੀ ਉਹ ਦੇਖਣ ਨੂੰ ਮਿਲ ਸਕਦੀ ਹੈ। ਕਹਿਣ ਦਾ ਭਾਵ ਅਗੇਤੇ ਜਿਹੜੇ ਲਾਏ ਹੋਏ ਬਾਸਮਤੀ ਸੀਗੇ ਉਹ ਕੁੱਲ ਮਿਲਾ ਕੇ ਵੀ ਆਪਾਂ ਕਹਿ ਸਕਦੇ ਹਾਂ ਕੋਈ ਬਾਹਲਾ ਵਧੀਆ ਤਜਰਬਾ ਇਸ ਸਾਲ ਨਹੀਂ ਰਹਿ ਰਿਹਾ ਅਜੇ ਤੱਕ, ਪਰ ਕੱਲ੍ਹ ਨੂੰ ਕੀ ਹੋ ਜਾਣਾ ਉਹ ਆਉਣ ਵਾਲੇ ਟਾਈਮ ਦੇ ਗਰਭ ਦੇ ਵਿੱਚ ਆ। ਸੋ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।